ਵਾਤਾਵਰਣ ਤੇ ਰੁੱਖ ਲਗਾਓ ਮੁਹਿੰਮ ਤਹਿਤ ਅੱਜ ਜ਼ਿਲ੍ਹਾ ਅੰਮ੍ਰਿਤਸਰ ਦੀ ਤਹਿਸੀਲ ਬਾਬਾ ਬਕਾਲਾ ਸਾਹਿਬ ਜੀ ਦੇ ਪਿੰਡ ਚੀਮਾ ਬਾਠ ਦੇ ਸਰਕਾਰੀ ਐਲੀਮੈਂਟਰੀ ਸਕੂਲ ਵਿਖੇ ਪਹੁੰਚੇ ਨੋਡਲ ਅਫਸਰ ਸ੍ਰੀ ਪ੍ਰਸ਼ਾਂਤ ਜੀ ਤੇ ਮੁੱਖ ਅਧਿਆਪਕਾ ਸ੍ਰੀਮਤੀ ਰੀਤੂ ਜੀ, ਸਮੂਹ ਸਟਾਫ ਤੇ ਬੱਚਿਆਂ ਨੇ ਵਾਤਾਵਰਣ ਨੂੰ ਹਰਾ ਭਰਾ ਰੱਖਣ ਲਈ ਸਕੂਲ ਵਿੱਚ ਰੁੱਖ ਲਗਾਏ ਅਤੇ ਕੇਂਦਰ ਸਰਕਾਰ ਵੱਲੋਂ ਚਲਾਈ ਜਾ ਰਹੀ ਇੱਕ ਰੁੱਖ ਮਾਂ ਦੇ ਨਾਂ ਤੇ ਸਕੀਮ ਤਹਿਤ ਬੱਚਿਆਂ ਨੂੰ ਬੂਟੇ ਵੰਡੇ ਗਏ। ਇਸ ਮੌਕੇ ਬੱਚਿਆਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਲਈ ਪ੍ਰੇਰਿਤ ਵੀ ਕੀਤਾ ਗਿਆ। ਸ੍ਰੀ ਪ੍ਰਸ਼ਾਂਤ, ਨੋਡਲ ਅਫਸਰ ਰੁੱਖ ਲਗਾਓ ਮੁਹਿੰਮ ਬਾਬਾ ਬਕਾਲਾ ਸਾਹਿਬ ਨੇ ਦੱਸਿਆ ਕਿ ਸ੍ਰੀ ਅਮਨਪ੍ਰੀਤ ਸਿੰਘ ਜੀ, ਮਾਨਯੋਗ ਉਪ ਮੰਡਲ ਮੈਜਿਸਟ੍ਰੇਟ ਬਾਬਾ ਬਕਾਲਾ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤਹਿਸੀਲ ਅੰਦਰ ਵੱਧ ਤੋਂ ਵੱਧ ਰੁੱਖ ਲਗਾਉਣ ਲਈ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਵਿੱਚ ਵੱਧ ਤੋਂ ਵੱਧ ਵਿਭਾਗ ਆਪਣੇ ਪੱਧਰ ਤੇ ਰੁੱਖ ਲਗਾ ਰਹੇ ਹਨ ਤੇ ਇੱਕ ਟੀਮ ਉਹਨਾਂ ਨੂੰ ਮੋਨੀਟਰ ਕਰ ਰਹੀ ਹੈ। ਇਸ ਮੌਕੇ ਉਹਨਾਂ ਵੱਲੋਂ ਸਮੂਹ ਸਟਾਫ ਦਾ ਧੰਨਵਾਦ ਕੀਤਾ। ਇੱਥੇ ਨਾਲ ਹੀ ਪਿੰਡ ਚੀਮਾ ਬਾਠ ਦੀ ਸਮਾਜ ਸੇਵੀ ਸੰਸਥਾ ਚੜ੍ਹਦੀ ਕਲਾ ਗਰੁੱਪ ਨੂੰ ਵੀ ਬੇਨਤੀ ਕੀਤੀ ਕਿ ਜਿਵੇਂ ਹੀ ਉਹਨਾਂ ਨੇ ਪਿਛਲੇ ਸਮੇਂ ਦੌਰਾਨ ਪਿੰਡ ਕਾਲੇਕੇ ਵਿਖੇ ਅੰਬਾਂ ਦਾ ਬਾਗ ਲਾਇਆ ਹੈ, ਇਸੇ ਤਰ੍ਹਾਂ ਹੀ ਪਿੰਡ ਵਿੱਚ ਮਿੰਨੀ ਜੰਗਲ ਲਾਉਣ। ਉਹਨਾਂ ਨਾਲ ਹੀ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਚੜ੍ਹਦੀ ਕਲਾ ਗਰੁੱਪ ਦੀ ਮਦਦ ਨਾਲ ਪਿੰਡ ਚੀਮਾ ਬਾਠ ਤੋਂ ਬੂਲੇ ਨੰਗਲ, ਕੋਟ ਮਹਿਤਾਬ ਤੇ ਭਲੂਲਾ ਨੂੰ ਜਾਂਦੇ ਰਸਤੇ ਦੇ ਦੋਵੇਂ ਪਾਸੇ ਰੁੱਖ ਲਗਾਉਣ ਦਾ ਐਕਸ਼ਨ ਪਲਾਨ ਵੀ ਅੱਜ ਹੀ ਕਰ ਦਿੱਤਾ ਗਿਆ ਹੈ ਤੇ ਅੱਜ ਤੋਂ ਹੀ ਇਹਨਾਂ ਰਸਤਿਆਂ ਉੱਪਰ ਰੁੱਖ ਲਾਉਣ ਦਾ ਕੰਮ ਆਰੰਭ ਕਰ ਦਿੱਤਾ ਜਾਵੇਗਾ। ਉਹਨਾਂ ਨੇ ਚੜ੍ਹਦੀ ਕਲਾ ਗਰੁੱਪ ਦੀ ਤਾਰੀਫ ਕਰਦੇ ਹੋਏ ਕਿਹਾ ਕਿ ਚੀਮੇ ਬਾਠਾਂ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਉੱਠਿਆ ਇਹ ਗਰੁੱਪ ਆਪਣੀ ਮਿਹਨਤ ਸਦਕਾ ਪੂਰੇ ਇਲਾਕੇ ਵਿੱਚ ਛਾ ਗਿਆ ਹੈ।
ਮੈਂ ਪ੍ਰਸ਼ਾਂਤ, ਨੋਡਲ ਅਫਸਰ ਟਰੀ ਪਲਾਂਟੇਸ਼ਨ ਡਰਾਈਵ, ਤਹਿਸੀਲ ਬਾਬਾ ਬਕਾਲਾ। ਸਹਿਯੋਗ ਕਰ ਰਹੇ ਨੇ ਤੇ ਮਾਰਗਦਰਸ਼ਨ ਕਰ ਰਹੇ ਨੇ ਸਾਡੇ ਉਪ ਮੰਡਲ ਮੈਜਿਸਟ੍ਰੇਟ ਸਰਦਾਰ ਅਮਨਪ੍ਰੀਤ ਸਿੰਘ ਜੀ ਪੀਸੀਐਸ ਔਰ ਉਹਨਾਂ ਦੀ ਟੀਮ ਹਰ ਵੇਲੇ ਵੱਖ-ਵੱਖ ਵਿਭਾਗਾਂ ਤੋਂ ਇਸ ਸੰਬੰਧੀ ਜਾਣਕਾਰੀ ਰਹੀ ਹੈ, ਜਿਸ ਵਿੱਚ ਸਿੱਖਿਆ ਵਿਭਾਗ ਖਾਸ ਤੌਰ ਤੇ ਆਪਣੀ ਸੇਵਾ ਨਿਭਾ ਰਿਹਾ ਹੈ। ਅੱਜ ਸਰਕਾਰੀ ਐਲੀਮੈਂਟਰੀ ਸਕੂਲ ਚੀਮਾ ਬਾਠ, ਬਲਾਕ ਰਈਆ 1, ਜ਼ਿਲ੍ਹਾ ਅੰਮ੍ਰਿਤਸਰ ਦੇ ਵਿਹੜੇ ਪਹੁੰਚੇ ਹਾਂ, ਜਿੱਥੇ ਬੂਟੇ ਲਗਾਉਣ ਦੇ ਲਈ ਅੱਜ ਵਿਸ਼ੇਸ਼ ਕੈਂਪੇਨ ਚਲਾਇਆ ਗਿਆ। ਇਹਨਾਂ ਦੇ ਵੱਲੋਂ ਸਕੂਲ ਦੇ ਵਿੱਚ ਜਿੱਥੇ ਬੂਟੇ ਲਗਾਏ ਗਏ, ਉੱਥੇ ਕੇਂਦਰ ਸਰਕਾਰ ਵੱਲੋਂ ਚਲਾਈ ਜਾਂਦੀ ਸਕੀਮ ਏਕ ਪੇੜ ਮਾਂ ਕੇ ਨਾਮ, ਜਿਸ ਦੇ ਤਹਿਤ ਬੱਚਿਆਂ ਨੂੰ ਬੂਟੇ ਵੰਡੇ ਗਏ। ਬੱਚਿਆਂ ਨੇ ਉਹ ਬੂਟੇ ਜਿੱਥੇ ਆਪਣੇ ਘਰਾਂ 'ਚ ਲਗਾਉਣੇ ਆ, ਉੱਥੇ ਉਹ ਇੱਕ ਫੋਟੋ ਖਿੱਚ ਕੇ ਆਪਣੇ ਅਧਿਆਪਕ ਨੂੰ ਭੇਜਣਗੇ ਤੇ ਉਹ ਬਾਅਦ ਦੇ ਵਿੱਚ ਈਕੋ ਕਲੱਬ ਦੇ ਥਰੂ ਅਪਲੋਡ ਕੀਤੀ ਜਾਣੀ ਹੈ। ਇਹ ਸਾਰਾ ਕਾਰਜ ਆਪਣੇ ਵਾਤਾਵਰਣ ਨੂੰ ਸ਼ੁੱਧ ਬਣਾਉਣ ਲਈ ਵੱਧ ਤੋਂ ਵੱਧ ਬੂਟੇ ਲਗਾਉਣ ਨੂੰ ਕੀਤਾ ਜਾ ਰਿਹਾ। ਔਰ ਇਸ ਜਗ੍ਹਾ ਲਈ ਮੈਂ ਜਿੱਥੇ ਸਕੂਲ ਦੇ ਸਟਾਫ ਦਾ ਧੰਨਵਾਦੀ ਹਾਂ, ਉੱਥੇ ਇੱਕ ਬੇਨਤੀ ਕਰਨਾ ਚਾਹੂੰਗਾ ਇਸ ਪਿੰਡ ਦੀ NGO ਚੜ੍ਹਦੀ ਕਲਾ ਗਰੁੱਪ ਨੂੰ, ਜਿਹੜੇ ਲਗਾਤਾਰ ਇਹ ਸੇਵਾ ਕਰ ਰਹੀ ਹੈ ਬੂਟੇ ਲਾਉਣ ਲਈ। ਪਿਛਲੇ ਸਮੇਂ ਦੌਰਾਨ ਇਹਨਾਂ ਨੇ ਕਾਲੇ ਕੇ ਗੁਰਦੁਆਰਾ ਸਾਹਿਬ ਵਿਖੇ ਅੰਬਾਂ ਦਾ ਬਾਗ ਲਗਾਇਆ। ਉਹਨਾਂ ਨਾਲ ਜਿਹੜੀ ਗੱਲ ਹੋਈ ਹੈ ਕਿ ਉਹਨਾਂ ਨੇ ਬੂਲੇ ਨੰਗਲ ਕੋਟ ਮਹਿਤਾਬ ਰੋਡ ਦੇ ਦੋਨੋਂ ਸਾਈਡ ਤੇ ਬੂਟੇ ਲਗਾਉਣੇ ਆ। ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਵੱਧ ਚੜ੍ਹ ਕੇ ਹੋਰ ਸੇਵਾ ਕਰਨ, ਕਿਉਂਕਿ ਜੇ ਇੱਕ ਰੁੱਖ ਲੱਗਦਾ ਆ ਤੇ ਉਹਦੇ ਨਾਲ ਵਾਤਾਵਰਣ ਸ਼ੁੱਧ ਹੁੰਦਾ, ਤੇ ਆਪਾਂ ਇਸ ਲਈ ਸਦਾ ਤਤਪਰ ਰਹਿਣਾ। ਆਪ ਜੀ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਮੌਕਾ ਦਿੱਤਾ। Thank you.